ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਅਪਡੇਟ। ਸੂਬੇ ਦੇ ਮੁੱਖ ਮੰਤਰੀ ਨੇ ਅੱਜ ਤੋਂ 5 ਦਿਨ ਪਹਿਲਾਂ ਆਪਣੇ ਖਾਸਮ ਖਾਸ ਮੰਤਰੀਆਂ ਨੂੰ, ਜਿਹੜੇ ਹੈ ਸੱਜੀਆਂ ਤੇ ਖੱਬੀਆਂ ਬਾਹਾਂ ਕਹੇ ਜਾਣ ਵਾਲੇ ਮੰਤਰੀਆਂ ਨੂੰ ਇੱਕ ਝਟਕੇ ਦੇ ਵਿੱਚ ਹੀ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਧੱਕੇ ਦੇ ਨਾਲ ਅਸਤੀਫੇ ਲੈ ਲਏ ਗਏ ਨੇ। ਜਿੰਪਾ ਜੋੜਾ ਮਾਜਰਾ, ਅਨਮੋਲ ਗਗਨ ਮਾਨ ਅਤੇ ਬਲਵੀਰ ਸਿੰਘ। ਜੇ ਗੱਲ ਕਰੀਏ ਜਿੰਪਾ ਅਤੇ ਅਨਮੋਲ ਗਗਨ ਮਾਨ ਅਤੇ ਚੇਤਨ ਸਿੰਘ ਜੋੜੇ ਮਾਜਰਾ, ਇਹ ਤਾਂ ਖਾਸਮ ਖਾਸ ਸੀ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਦੀ ਉਮੀਦਵਾਰਾਂ ਦੀ ਤੋਤੀ ਬੋਲਦੀ ਸੀ ਅਤੇ ਇਹ ਤਾਂ ਪਤਾ ਸੀ ਕਿ ਅਨਮੋਲ ਗਗਨ ਮਾਨ ਚੇਤਨ ਸਿੰਘ ਜੋੜੇ ਮਾਜਰਾ ਅਤੇ ਜਿੰਪਾ ਨੂੰ ਜਿਹੜਾ ਹੈ ਵਜ਼ਾਰਤ ਦਾ ਜਿਹੜਾ ਹਿੱਸਾ ਬਣਾਉਣਗੇ। ਉਹ ਹੋਇਆ ਵੀ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਬਦਲਾਵ ਦੇ ਨਾਮ ਤੇ ਸਰਕਾਰ ਬਣੀ, ਨਾਲ ਦੀ ਨਾਲ ਹੀ ਇਹਨਾਂ ਨੂੰ ਉਜਾੜ ਦਿੱਤੀ ਗਈ। ਲੇਕਿਨ 2.5 ਸਾਲ ਜਿਵੇਂ ਹੀ ਪੂਰੇ ਹੋਏ, 16 ਸਤੰਬਰ ਨੂੰ ਆਮ ਆਦਮੀ ਪਾਰਟੀ ਦੇ 2.5 ਸਾਲ ਪੂਰੇ ਹੋ ਗਏ ਨੇ। 2.5 ਸਾਲਾਂ ਤੋਂ ਬਾਅਦ ਇੱਕ ਝਟਕਾ, ਵੱਡਾ ਝਟਕਾ ਦੇ ਦਿੱਤਾ ਗਿਆ ਹੈ ਆਪਣੇ ਖਾਸਮ ਖਾਸ ਅਨਮੋਲ ਗਗਨ ਮਾਨ ਨੂੰ। ਖਾਸ ਕਰਕੇ ਉਹ ਆਪਣੀ ਛੋਟੀ ਭੈਣ ਕਹਿੰਦੇ ਸੀ, ਫਤਵਾ ਦੇ ਦਿਓ, ਮੈਂ ਵਜ਼ਾਰਤ ਦਿਆਂਗਾ। ਵਜ਼ਾਰਤ ਖੋਹ ਲਈ ਗਈ ਹੈ। ਕਿੱਥੇ ਗਈ ਭੈਣ ਤੇ ਕਿੱਥੇ ਗਿਆ ਉਹ ਭਰਾ? ਦੱਸ ਦਈਏ ਕਿ ਅਨਮੋਲ ਗਗਨ ਮਾਨ ਦੀ ਹਾਲੇ 6 ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਉਸ ਦੇ ਪਤੀ ਪੇਸ਼ੇ ਵਜੋਂ ਵਕੀਲ ਹੋਣ ਦੇ ਨਾਲ-ਨਾਲ ਕਾਂਗਰਸ ਦੇ ਸੀਨੀਅਰ ਆਗੂ ਵੀ ਨੇ। ਕੀ ਅਨਮੋਲ ਗਗਨ ਮਾਨ ਦੀ ਤੋਹੀਨ ਨਹੀਂ ਹੋਈ, ਇਨਸਲਟ ਨਹੀਂ ਹੋਈ? ਘਰ ਵਾਲੇ ਦੇ ਸੂਤਰ ਦੱਸਦੇ ਨੇ ਕਿ ਪਾਰਟੀ ਪ੍ਰਧਾਨ ਰਾਜਾ ਵੜਿੰਗ ਲਗਾਤਾਰ ਹੁਣ ਸੰਬੰਧ ਬਣਾ ਰਹੇ ਨੇ, ਕਿ ਗੱਲਬਾਤ ਕਰ ਰਹੇ ਨੇ ਅਨਮੋਲ ਗਗਨ ਮਾਨ ਦੇ ਪਤੀ ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਅਨਮੋਲ ਗਗਨ ਮਾਨ ਜਲਦੀ ਹੀ ਜਿਹੜਾ ਕਾਂਗਰਸ ਪਾਰਟੀ ਵੱਲ ਜਾਵੇਗੀ, ਚਾਹੇ ਉਹਦੇ ਪਤੀ ਦੇ ਵੱਲੋਂ ਕਹਿ ਲਈਏ, ਚਾਹੇ ਉਸਨੇ ਆਪਣੀ ਇਨਸਲਟ ਫੀਲ ਕੀਤੀ ਹੈ, ਭਾਈ ਜਾਏ ਐਟਲੀਸਟ ਮੈਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ। ਜੇਕਰ ਸੂਬੇ ਦੇ ਮੁੱਖ ਮੰਤਰੀ ਮੈਨੂੰ ਆਪਣਾ ਵੱਡਾ ਭੈਣ ਸਮਝਦੇ ਸੀ, ਛੋਟੀ ਭੈਣ ਸਮਝਦੇ ਸੀ, ਉਹ ਮੈਨੂੰ ਖੁਦ ਕਹਿੰਦੇ ਅਸਤੀਫਾ ਲੈਣਾ ਹੈ, ਆਪਣੇ ਆਪ ਦੇ ਦਿਓ। ਲੇਕਿਨ ਇੱਥੇ ਪ੍ਰੈਸ਼ਰਾਈਜ਼ ਕੀਤਾ ਗਿਆ ਹੈ, ਪ੍ਰੈਸ਼ਰਾਈਜ਼ ਕੀਤਾ ਗਿਆ। ਸਵੇਰੇ ਆਈ ਖਬਰ, ਸ਼ਾਮ ਨੂੰ ਅਸਤੀਫੇ ਮੰਗ ਲਏ ਗਏ ਅਤੇ ਦੂਸਰੇ ਦਿਨ ਪੰਜ ਨਵੇਂ ਮੰਤਰੀ ਬਣਾ ਦਿੱਤੇ ਗਏ ਆਮ ਆਦਮੀ ਪਾਰਟੀ ਦੇ ਵੱਲੋਂ। ਕੀ ਇਹ ਸਾਜ਼ਿਸ਼ ਨਹੀਂ ਹੈ ਸੂਬੇ ਦੀ ਮੁੱਖ ਮੰਤਰੀ ਜਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਅਰਵਿੰਦਰ ਕੇਜਰੀਵਾਲ ਦੀ? ਇਸ ਤੋਂ ਪਤਾ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਵਿਧਾਇਕ ਨੇ ਬਾਗੀ ਹੋਣਗੇ, ਕਿਉਂਕਿ ਵਿਧਾਇਕ ਜਿਹੜੇ ਨੇ ਹੁਣ ਉਹ ਇਹ ਦੱਸ ਰਹੇ ਨੇ ਕਿ ਸਾਨੂੰ ਆਸ ਸੀ ਕਿ ਸਾਨੂੰ ਵਜ਼ਾਰਤ ਦਾ, ਸਾਨੂੰ ਕੈਬਨਿਟ ਦਾ ਹਿੱਸਾ ਬਣਾਇਆ ਜਾਵੇਗਾ, ਲੇਕਿਨ ਸਾਨੂੰ ਬਿਲਕੁਲ ਰਤਾ ਭਿਣਕ ਵੀ ਨਹੀਂ ਲੱਗੀ ਕਿ ਅੰਦਰ ਖਾਤੇ ਮਿਲ ਕੇ ਨਵੇਂ ਪੰਜ ਮੰਤਰੀ ਬਣਾ ਦਿੱਤੇ ਗਏ ਨੇ। ਸੂਤਰ ਦੱਸਦੇ ਨੇ ਕਿ ਅਨਮੋਲ ਗਗਨ ਮਾਨ ਜਿਹੜੇ ਹੈ ਉਹ ਜਲਦੀ ਹੀ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰਨਗੇ, ਕਿਉਂਕਿ ਉਹਨਾਂ ਦੇ ਪਤੀ ਕਾਂਗਰਸ ਪਾਰਟੀ ਦੇ ਸੀਨੀਅਰ ਅਤੇ ਟਕਸਾਲੀ ਆਗੂ ਨੇ। ਜਿੱਥੇ ਭਗਵੰਤ ਮਾਨ ਦੱਸ ਰਹੇ ਨੇ ਕਿ ਇਹਨਾਂ ਨੇ ਆਮ ਕਾਂਗਰਸ ਪਾਰਟੀ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਤੇ ਕਾਂਗਰਸ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਸ਼ਤੇ ਕੀਤੇ ਹੋਏ ਨੇ। ਤੇ ਭਾਈ ਹੁਣ ਤੁਸੀਂ ਆਪਦੀ ਮੰਜੀ ਥੱਲੇ ਸੋਟਾ ਮਾਰੋ ਕਿ ਤੁਹਾਡੇ ਵਿਧਾਇਕ, ਤੁਹਾਡੇ ਮੰਤਰੀ ਰਿਸ਼ਤੇਦਾਰ ਨਹੀਂ ਕਾਂਗਰਸ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ। ਬੜੀ ਵੱਡੀ ਖਬਰ ਆਈ ਹੈ ਕਿ ਅਨਮੋਲ ਗਗਨ ਮਾਨ ਆਪਣੇ ਘਰ ਵਾਲੇ ਦੀ ਸਹਿਮਤੀ ਦੇ ਨਾਲ ਸ਼ਾਮਿਲ ਹੋਣ ਜਾ ਰਹੇ ਨੇ ਕਾਂਗਰਸ ਪਾਰਟੀ ਦੇ ਵਿੱਚ, ਰਾਹੁਲ ਗਾਂਧੀ ਅਤੇ ਰਾਜਾ ਵੜਿੰਗ ਦੀ ਅਗਵਾਈ ਵਿੱਚ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਅਪਡੇਟ। ਧੰਨਵਾਦ ਜੀ।